ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਹੈ ਮਾਨ ਸਾਹਿਬ ਦੀ। ਇੱਕ ਆਪਣੇ ਲਾਈਵ ਸਟੇਜ ਦੇ ਉੱਤੇ gurdas maan ਸਾਹਿਬ ਨੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਗੱਲ ਦੱਸੀ। ਥੋੜੇ ਹਾਸੇ ਵਾਲੀ ਗੱਲ ਆ, ਕਿਉਂਕਿ ਥੰਬਨੇਲ ਤੁਸੀਂ ਦੇਖ ਕੇ ਸੋਚਦੇ ਹੋਵੋਗੇ ਕਿ ਇਹ ਕੀ, ਸਮਝ ਨਹੀਂ ਲੱਗੀ ਗੱਲ ਹਨਾ, ਪਰ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਉਹ ਸਮਝ ਗਏ ਹੋਣਗੇ। ਮਾਨ ਸਾਹਿਬ ਕਹਿੰਦੇ, ਇੱਕ ਵਾਰ ਨਾ ਕਹਿੰਦੇ ਮੇਰੀ ਕੋਈ ਚੀਜ਼ ਗਵਾਚ ਗਈ। ਕਹਿੰਦੇ ਮੇਰੀ ਚੀਜ਼ ਗਵਾਚ ਗਈ, ਲੱਭ ਨਹੀਂ ਸੀ ਰਹੀ। ਤਾਂ ਕਹਿੰਦੇ ਮੈਂ ਆਪਣੇ ਮਨ ਦੇ ਵਿੱਚ ਹੀ ਮੈਂ ਨਾਮ ਲਿਆ ਸਾਈਂ ਜੀ ਦਾ, ਉਹ ਲੱਬੂ ਸ਼ਾਹ ਜੀ ਮੇਰੀ ਚੀਜ਼ ਮਿਲ ਜਵੇ, ਲੱਬੂ ਸ਼ਾਹ ਜੀ ਮੇਰੀ ਚੀਜ਼ ਮਿਲ ਜਵੇ। ਚੀਜ਼ ਮਿਲ ਗਈ। ਚੀਜ਼ ਮਿਲੀ ਤਾਂ ਕਹਿੰਦੇ ਸੇਮ ਡੇ ਮੈਂ ਦਰਬਾਰ ਸਾਈਂ ਜੀ ਕੋਲੇ ਗਿਆ ਮੱਥਾ ਟੇਕਣ ਵਾਸਤੇ। ਤਾਂ ਅੱਗੋਂ ਸਾਈਂ ਜੀ ਮੈਨੂੰ ਪੁੱਛਦੇ ਨੇ, ਹਾਂ ਵੀ ਗੁਰਦਾਸ, ਉਹ ਚੀਜ਼ ਲੱਭ ਗਈ ਸੀ? ਤਾਂ ਮਾਨ ਸਾਹਿਬ ਕਹਿੰਦੇ, ਸਾਈਂ ਜੀ ਹਾਂਜੀ ਲੱਭ ਗਈ ਸੀ। ਕਹਿੰਦੇ ਅੱਛਾ, ਕਿਵੇਂ ਲੱਭੀ, ਕਿਹਦਾ ਨਾਮ ਲਿਆ ਸੀ? ਮਾਨ ਸਾਹਿਬ ਕਹਿੰਦੇ ਵੀ ਸਰਕਾਰ ਤੁਹਾਡਾ ਨਾਮ ਲਿਆ ਸੀ। ਕਹਿੰਦੇ ਕੀ ਨਾਮ ਲਿਆ ਸੀ? ਕਹਿੰਦੇ ਜੀ ਮੈਂ ਕਿਹਾ, ਮੈਂ ਤਾਂ ਜੀ ਲੱਬੂ ਸ਼ਾਹ ਹੀ ਕਿਹਾ ਸੀ ਵੀ ਚੀਜ਼ ਲੱਭ ਜਵੇ ਲੱਬੂ ਸ਼ਾਹ ਜੀ। ਤਾਂ ਕਹਿੰਦੇ ਫਿਰ ਸਾਈਂ ਜੀ ਹੱਸਣ ਲੱਗ ਪਏ, ਲੈ ਭਾਈ gurdas maan ਨੇ ਮੇਰਾ ਨਵਾਂ ਨਾਮ ਪਾਤਾ ਲੱਬੂ ਸ਼ਾਹ। ਸੋ ਇਹ ਪਿਆਰ ਆ। ਮਾਨ ਸਾਹਿਬ ਕਹਿੰਦੇ ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਨਾ, ਤਾਂ ਪਿਆਰ ਪਿਆਰ ਦੇ ਵਿੱਚ ਆਪਾਂ ਕੁਝ ਵੀ ਕਹਿ ਸਕਦੇ ਹਾਂ। ਉਹ ਮਾਨ ਸਾਹਿਬ ਨੇ ਮੂੰਹੋਂ ਨਿਕਲਿਆ, ਉਹ ਲੱਬੂ ਸ਼ਾਹ ਜੀ ਸਾਡੀ ਚੀਜ਼ ਲੱਭ ਜਵੇ। ਤਾਂ ਉਹ ਲਾਡੀ ਸ਼ਾਹ, ਲੱਬੂ ਸ਼ਾਹ, ਪਰ ਦਿਲ ਦੇ ਵਿੱਚ ਤਾਂ ਲਾਡੀ ਸ਼ਾਹ ਹੀ ਹੈ ਨਾ। ਸੋ ਜੇ ਇਹ ਕਿੱਸਾ ਸਾਈਂ ਜੀ ਦਾ, ਮਾਨ ਸਾਹਿਬ ਦਾ ਪਿਆਰ ਉਹਨਾਂ ਦਾ ਤੁਹਾਨੂੰ ਚੰਗਾ ਲੱਗਿਆ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੈ ਸਾਈਂ ਜੀ ਦੀ।